ਲਓ ਜੀ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਤਾਂ ਕਹਿਤਾ ਕਿ ਮੈਂ ਤਾਂ ਹਿੰਦੂ ਮੁਸਲਮਾਨ ਕਰਦਾ ਨਹੀਂ, ਮੇਰਾ ਰਿਜ਼ੋਲਵ ਹੈ ਕਿ ਮੈਂ ਹਿੰਦੂ ਮੁਸਲਮਾਨ ਨਹੀਂ ਕਰਨਾ, ਜੇਕਰ ਇਸ ਤਰੀਕੇ ਨਾਲ ਮੈਂ ਕਰੂੰਗਾ ਤੇ ਮੈਂ ਪਬਲਿਕ ਲਾਈਫ ਦੇ ਵਰਦੀ ਨਹੀਂ ਹੈਗਾ। ਸੋ ਹੁਣ ਇਸ ਬਿਆਨ ਨੂੰ ਆਪਾਂ ਪਿਛਲੇ ਬਿਆਨਾਂ ਦੇ ਹਿਸਾਬ ਦੇ ਨਾਲ ਕਿੱਦਾਂ ਦੇਖਣਾ, ਕਿੱਦਾਂ ਨਹੀਂ, ਇਹਦੇ ਤੇ ਆਪਣੀ ਗੱਲ ਕਰਨੀ ਬਣਦੀ ਆ। ਨਾਲ ਦੀ ਨਾਲ ਮੋਦੀ ਯੋਗੀ ਦੀ ਗੱਲ ਆਪਾਂ ਪਹਿਲਾਂ ਵੀ ਕੀਤੀ ਸੀ, ਉਹਦੇ ਤੇ ਗੱਲ ਕਰਨੀ ਆ। ਥੋੜ੍ਹੀ ਜਿਹੀ ਗੱਲ ਅਕਾਲੀ ਪੋਲਿਟਿਕਸ ਤੇ ਵੀ ਕਰਦੇ ਆ। ਸਰਦਾਰ sikandar singh maluka ਨੇ ਜਿਹੜਾ ਪਹਿਲੀ ਵਾਰ ਉਹ ਖੁੱਲ੍ਹ ਕੇ ਬੋਲੇ ਨੇ after all that happened in his family. ਸੋ ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜੇਕਰ YouTube ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਜੇਕਰ ਵੇਖ ਰਹੇ ਹੋ TikTok ਤੇ ਤਾਂ ਫੋਲੋ ਜ਼ਰੂਰ ਕਰ ਲੈਣਾ। ਆਪਣੀ ਕੋਸ਼ਿਸ਼ ਹੁੰਦੀ ਆ ਕਿ ਹਰ ਰੋਜ਼ ਹੀ ਤੁਹਾਡੇ ਨਾਲ ਜੁੜ ਕੇ ਜਿੰਨੀਆਂ ਵੀ ਸਿਆਸਤ ਦੇ ਨਾਲ ਜੁੜੀਆਂ ਖਬਰਾਂ ਉਹ ਤੁਹਾਡੇ ਨਾਲ ਸਾਂਝੀਆਂ ਕਰੀਏ। ਆਬਵੀਅਸਲੀ ਕਿਉਂਕਿ ਇਸ ਸਮੇਂ ਇੰਡੀਆ ਦੇ ਵਿੱਚ ਲੋਕ ਸਭਾ ਇਲੈਕਸ਼ਨਸ ਆ, ਇਹਦੇ ਚੱਲਦਿਆਂ ਬਹੁਤ ਸਾਰੀਆਂ ਖਬਰਾਂ ਇੰਡੀਆ ਦੇ ਨਾਲ ਜੁੜੀਆਂ ਹੁੰਦੀਆਂ, ਪਰ ਆਪਣਾ ਮੇਨ ਮੋਸਟਲੀ ਹੈਗਾ ਕਿ ਆਪਾਂ ਵਰਲਡ ਪੋਲਿਟਿਕਸ ਦੇ ਵਿੱਚ ਕੀ ਹੋ ਰਿਹਾ ਜਾਂ ਜੀਓ ਪੋਲਿਟਿਕਸ ਤੇ ਕੀ ਹੋ ਰਿਹਾ, ਉਹਦੇ ਬਾਬਤ ਤੁਹਾਡੇ ਨਾਲ ਮਾਂ ਬੋਲੀ ਪੰਜਾਬੀ ਦੇ ਵਿੱਚ ਗੱਲ ਕਰਕੇ ਤਾਂ ਸਾਰੀਆਂ ਖਬਰਾਂ ਤੁਹਾਡੇ ਤੱਕ ਪਹੁੰਚਾਉਂਦੇ ਰਹੀਏ, ਜੋ ਕੁਝ ਵੀ ਜਿਹੜਾ ਦੁਨੀਆ ਦੀ ਸਿਆਸਤ ਦੇ ਵਿੱਚ ਹੋ ਰਿਹਾ। ਤੇ ਜੇਕਰ ਆਪਾਂ ਸ਼ੁਰੂਆਤ ਕਰੀਏ ਪਹਿਲਾਂ, ਤੇ ਇਹ ਮੈਂ ਹੁਣੇ ਬਿਆਨ ਦੇਖਿਆ ਪ੍ਰਧਾਨ ਮੰਤਰੀ ਮੋਦੀ ਦੀ ਇੱਕ ਇੰਟਰਵਿਊ ਦੇ ਹਵਾਲੇ ਦੇ ਨਾਲ ਇੰਡੀਅਨ ਐਕਸਪ੍ਰੈਸ ਨੇ ਰਿਪੋਰਟ ਕੀਤਾ। ਸੋ ਇਹਦੇ ਵਿੱਚ ਜੇਕਰ ਕੁਝ ਜਿਹੜਾ ਉਹਨਾਂ ਦੀ ਮੈਂ ਇੰਟਰਵਿਊ ਦੇਖਣ ਤੋਂ ਬਾਅਦ ਆਪਾਂ ਇਹਦੇ ਤੇ ਹੋਰ ਵੀ ਗੱਲ ਕਰਾਂਗੇ, ਪਰ ਜਿਹੜੀ ਹੈਡਲਾਈਨ ਆ ਉਹ ਕਾਫੀ ਜਿਹੜੀ ਆ ਉਹ ਤੁਹਾਡੀਆਂ ਅੱਖਾਂ ਖਿੱਚਦੀ ਆ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਦਾ ਡੇ, ਇੰਡੀਅਨ ਐਕਸਪ੍ਰੈਸ ਨੇ ਪ੍ਰਧਾਨ ਮੰਤਰੀ ਮੋਦੀ ਨੂੰ ਕੋਟ ਕੀਤਾ ਕਿ ਦਾ ਡੇ, ਪ੍ਰਧਾਨ ਮੰਤਰੀ ਮੋਦੀ ਕਹਿੰਦੇ ਨੇ, "The day I will do Hindu Muslim, I will be unworthy of public life. It is my resolve that I will not do Hindu Muslim." ਕਿ ਜਿਸ ਦਿਨ ਮੈਂ ਹਿੰਦੂ ਮੁਸਲਿਮ ਕਰੂੰਗਾ, ਮੈਂ ਪਬਲਿਕ ਲਾਈਫ ਜਿਹੜੀ ਜਨਤਕ ਲਾਈਫ ਹੈ ਸਰਕਾਰ ਦੀ, ਕੋਈ ਵੀ ਪਬਲਿਕ ਲਾਈਫ ਉਹਦੇ ਵਿੱਚ ਤਾਂ ਸਰਕਾਰੀ ਅਹੁਦਾ ਆ ਜਾਂਦਾ, ਤੁਹਾਡੇ ਕੋਲ ਤਾਂ, ਪ੍ਰਧਾਨ ਮੰਤਰੀ ਮੋਦੀ ਕੋਲ ਤਾਂ ਮੁਲਕ ਦਾ ਹਾਈਐਸਟ ਅਹੁਦਾ ਆ। ਸੋ ਉਹਨਾਂ ਨੇ ਕਿਹਾ ਕਿ ਮੈਂ ਉਸ ਦੇ ਯੋਗ ਨਹੀਂ ਰਹੂੰਗਾ ਜੇਕਰ ਮੈਂ ਹਿੰਦੂ ਮੁਸਲਮਾਨ ਕਰੂੰਗਾ, ਤੇ ਨਾਲ ਹੀ ਇਹ ਮੇਰਾ ਰਿਜ਼ੋਲਵ ਆ ਕਿ ਮੈਂ ਜਿਹੜਾ ਹਿੰਦੂ ਮੁਸਲਮਾਨ ਨਹੀਂ ਕਰਨਾ। ਸੋ ਹੁਣ ਇਸ ਤੋਂ ਪਹਿਲਾਂ ਜਿਹੜਾ ਰਾਜਸਥਾਨ ਦੇ ਵਿੱਚ ਜੋ ਵੀ ਹੋਇਆ ਸੀ, ਜਿਹਦੇ ਬਾਬਤ ਆਪਾਂ ਤੁਹਾਡੇ ਨਾਲ ਰਿਪੋਰਟ ਵੀ ਕੀਤਾ ਸੀ ਕਿ ਉੱਥੇ ਇਹਨਾਂ ਨੇ ਉੱਥੇ ਦੀ ਰੈਲੀ ਦੇ ਵਿੱਚ ਇਹਨਾਂ ਨੇ ਕੀ ਕਿਹਾ, ਉਹਨੂੰ ਕਿਸ ਤਰੀਕੇ ਨਾਲ ਦੇਖਿਆ ਜਾਵੇ, ਉਹਨੂੰ ਕਿੱਦਾਂ ਉਹਨੂੰ ਸਮਝਿਆ ਜਾਵੇ। ਸੋ ਅੱਗੇ ਜਿਵੇਂ ਮੈਂ ਕਿਹਾ ਕਿ ਇਹ ਇੰਟਰਵਿਊ ਦੇਖ ਕੇ ਇਹਦੇ ਉੱਤੇ ਤੁਹਾਡੇ ਨਾਲ ਹੋਰ ਵੀ ਗੱਲ ਕਰਾਂਗੇ ਕਿ ਪ੍ਰਧਾਨ ਮੰਤਰੀ ਨੇ ਇਹਦੇ ਵਿੱਚ ਕੀ ਕੁਝ ਗੱਲਾਂ ਕੀਤੀਆਂ। ਤੇ ਜੇਕਰ ਆਪਾਂ ਆਈਏ ਮੋਦੀ ਤੇ ਯੋਗੀ ਸਾਹਿਬ ਦਾ ਜਿਹੜਾ ਮਸਲਾ ਆ, ਪ੍ਰਧਾਨ ਮੰਤਰੀ ਮੋਦੀ ਦੀ ਗੱਲ ਕਰ ਰਹੇ ਹਾਂ, ਤੇ ਵੈਸੇ ਤਾਂ ਆਪਾਂ ਕੱਲ੍ਹ ਵਾਲੇ ਵੀਲੌਗ ਦੇ ਵਿੱਚ ਥੋੜ੍ਹੀ ਜਿਹੀ ਇਸ ਗੱਲ ਦੇ ਉੱਤੇ ਤੁਹਾਡੇ ਨਾਲ ਜਿਹੜੀ ਆ ਸਾਂਝ ਪਾਈ ਸੀਗੀ ਕਿ ਕਿਤੇ ਨਾ ਕਿਤੇ ਇਹ ਇੱਕ ਸਮੱਸਿਆ ਤਾਂ ਹੈਗੀ ਆ ਜਿਹੜੀ ਦਿੱਲੀ ਦੀ ਸੱਤਾ ਆ। ਸਮੱਸਿਆ ਇਹਨਾਂ ਦੀ ਇਹ ਆ ਕਿ ਜਦੋਂ ਇਹ ਜਿਹੜਾ ਰਿਪੋਰਟ ਹੋਇਆ, ਵਾਈਡਲੀ ਰਿਪੋਰਟ ਹੋ ਰਿਹਾ ਕਿ ਇਹ ਜਿਹੜਾ ਦਿੱਲੀ ਦਾ ਕੇਡਰ ਆ ਜਾਂ ਦਿੱਲੀ ਦੇ ਜਿਹੜੇ ਅਫਸਰ ਆ ਜਾਂ ਦਿੱਲੀ ਦੀ ਸੱਤਾ ਦੇ ਜਿਹੜੇ ਪਸੰਦੀਦਾ ਅਫਸਰ ਆ, ਉਹਨਾਂ ਨੂੰ ਯੋਗੀ ਸਾਹਿਬ ਉਨੀ ਜ਼ਿਆਦਾ ਮਹੱਤਤਾ ਨਹੀਂ ਦਿੰਦੇ, ਉਹ ਆਪਣੇ ਹਿਸਾਬ ਦੇ ਨਾਲ ਸਟੇਟ ਚਲਾਉਣੀ ਚਾਹੁੰਦੇ ਨੇ। ਤੇ ਇਹਦੇ ਚੱਲਦੇ ਇਹਨਾਂ ਦੇ ਵਿੱਚ ਜਿਹੜਾ ਕੁਝ ਕਲੈਸ਼ਸ ਵੀ ਨੇ ਪ੍ਰਧਾਨ ਮੰਤਰੀ ਮੋਦੀ ਦੇ ਜਾਂ ਕਹਿ ਲਓ ਦਿੱਲੀ ਦੀ ਸੱਤਾ ਦੇ ਤੇ ਯੂਪੀ ਦੀ ਸੱਤਾ ਦੇ ਵਿਚਕਾਰ। ਸੋ ਇਹਦੇ ਨਾਲ ਨਾਲ ਆਪਾਂ ਨੂੰ ਇਹ ਵੀ ਦੇਖਣਾ ਪੈਣਾ ਕਿ ਜਿਹੜਾ ਇਹ ਗੱਲ ਪਹਿਲਾਂ ਇਹ ਆਪਾਂ ਪੰਜਾਬ ਦੇ ਵਿੱਚ ਬਹੁਤ ਚੱਲਦੀ ਸੀ ਜੀ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਆ ਜਿਹੜੇ, ਉਹਨਾਂ ਨੇ ਕੋਈ ਵੱਡਾ ਲੀਡਰ ਪੈਦਾ ਨਹੀਂ ਹੋਣ ਦਿੱਤਾ ਤੇ ਉਹਨਾਂ ਨੇ ਜਿਹੜਾ, ਪਰ ਇਹ ਮੈਨੂੰ ਲੱਗਦਾ ਕਿ ਇਕੱਲੇ ਬਾਦਲ ਸਾਹਿਬ ਨੂੰ ਇਵੇਂ ਕਹਿਣਾ ਜਾਂ ਪੰਜਾਬ ਦੀ ਪੋਲਿਟਿਕਸ ਦੇ ਲਈ ਇਵੇਂ ਕਹਿਣਾ, ਖਾਸ ਕਰਕੇ ਜੇਕਰ ਆਪਾਂ ਇੰਡੀਆ ਦੀ ਪੋਲਿਟਿਕਸ ਦੇ ਵਿੱਚ ਦੇਖੀਏ ਤਾਂ ਈਵਨ ਦੋ ਇਨ ਪਾਕਿਸਤਾਨ ਦੇ ਵਿੱਚ ਵੀ ਦੇਖੀਏ, ਵੱਡੇ ਲੀਡਰ ਜਿਹੜੇ ਆ ਉਹ ਆਪਣੇ ਛਤਰ ਛਾਇਆ ਦੇ ਹੇਠ ਕਿਸੇ ਨੂੰ ਪੈਦਾ ਹੋਣ ਹੀ ਨਹੀਂ ਦਿੰਦੇ। ਇਹਨਾਂ ਦੀ ਪਤਾ ਨਹੀਂ ਕੀ ਸਮੱਸਿਆ ਆ ਇਹ। ਮੈਂ ਖੁਦ ਤੁਹਾਡੇ ਨਾਲ ਇਹ ਰਿਪੋਰਟਿੰਗ ਦੇ ਵਿੱਚ ਕਿਹਾ ਕਿ ਜਦੋਂ ਇਤਿਹਾਸ ਕਿਤੇ ਲਿਖਿਆ ਜਾਵੇਗਾ ਤਾਂ ਇਮਰਾਨ ਖਾਨ ਸਾਹਿਬ ਉਹਦੇ ਵਿੱਚ ਇੱਕ ਬਹੁਤ ਵੱਡੇ ਲੀਡਰ ਬਣ ਕੇ ਉੱਭਰਨਗੇ, ਪਰ ਆਬਵੀਅਸਲੀ ਸਿਆਸੀ ਆਗੂ ਨੇ, ਪ੍ਰਧਾਨ ਮੰਤਰੀ ਰਹੇ ਨੇ, ਬਹੁਤ ਸਾਰੀਆਂ ਉਹਨਾਂ ਦੀਆਂ ਗਲਤੀਆਂ ਵੀ ਆ ਤੇ ਉਹਨਾਂ ਦੀ ਇੱਕ ਵੱਡੀ ਗਲਤੀ ਮੰਨਿਆ ਜਾਂਦਾ ਜਿਹੜਾ usman buzdar ਉਹਨਾਂ ਨੇ ਪਾਕਿਸਤਾਨ ਪੰਜਾਬ ਦਾ ਸੀਐਮ ਲਗਾਇਆ ਸੀ ਤੇ ਉਹ ਸਾਰਿਆਂ ਨੂੰ ਪਤਾ ਕਿ ਉਹਨਾਂ ਨੇ ਉਹਨਾਂ ਨੂੰ ਕਿਉਂ ਲਗਾਇਆ ਸੀ, ਕਿਉਂਕਿ ਬਿਲਕੁਲ ਕਿਸੇ ਨੂੰ ਵੀ ਨਹੀਂ ਸੀ ਪਤਾ ਕਿ usman buzdar ਕੌਣ ਆ। ਉਹਨਾਂ ਨੂੰ ਇਹਨਾਂ ਨੇ ਇਸ ਕਰਕੇ ਲਗਾਇਆ ਸੀ ਪੰਜਾਬ ਦਾ ਸੀਐਮ ਕਿਉਂਕਿ ਉਹ ਉਹਨਾਂ ਦੀ ਛਤਰ ਛਾਇਆ ਦੇ ਹੇਠ ਰਹਿਣਗੇ, ਜੋ ਹੁਕਮ ਇਸਲਾਮਾਬਾਦ ਤੋਂ ਜਾਂਦਾ ਸੀ ਖਾਨ ਸਾਹਿਬ ਦਾ ਉਹਦੇ ਹਿਸਾਬ ਦੇ ਨਾਲ ਬੁਜ਼ਦਾਰ ਸਾਹਿਬ ਚੱਲਣਗੇ। ਪਾਕਿਸਤਾਨ ਦੀ ਹਿਸਟਰੀ ਦੇ ਵਿੱਚ ਸਭ ਤੋਂ ਜਿਹੜੇ ਆ ਚੰਗੇ ਸੀਐਮਾਂ ਦੇ ਵਿੱਚ ਗਿਣਿਆ ਜਾਂਦਾ ਨਾਮ parvez khatak ਦਾ, ਕੇਪੀ ਦੇ ਸੀਐਮ ਸੀਗੇ ਉਹ ਇਮਰਾਨ ਖਾਨ ਸਾਹਿਬ ਦੀ ਪਾਰਟੀ ਦੇ, ਤੇ ਕੇਪੀ ਉਹ ਸੂਬਾ ਜਿਹਨੇ ਇਮਰਾਨ ਖਾਨ ਸਾਹਿਬ ਦੀ ਪਾਰਟੀ ਨੂੰ ਜਨਮ ਦਿੱਤਾ। ਇਸ ਸਮੇਂ ਵੀ ਉੱਥੇ ਸਰਕਾਰ ਖਾਨ ਸਾਹਿਬ ਦੀ ਪਾਰਟੀ ਦੀ ਆ। ਕੇਪੀ ਦੇ ਵਿੱਚ ਜਿਹੜੇ parvez khatak ਸਾਹਿਬ ਆ ਉਹਨਾਂ ਨੂੰ ਇਮਰਾਨ ਖਾਨ ਸਾਹਿਬ ਨੇ ਦੂਸਰੀ ਵਾਰ ਹਟਾਤਾ। ਜਦੋਂ ਇਹ ਪ੍ਰਧਾਨ ਮੰਤਰੀ ਬਣੇ ਤਾਂ ਉੱਥੇ ਹੋਰ ਕਿਸੇ ਨੂੰ ਜਿਹੜਾ ਮਹਿਮੂਦ ਖਾਨ ਨੂੰ ਮੇਰਾ ਖਿਆਲ ਪ੍ਰਧਾਨ ਸੀਐਮ ਬਣਾਇਆ ਸੀ ਖਾਨ ਸਾਹਿਬ ਨੇ, ਕਿ ਜਿਹੜਾ parvez khatak ਨੂੰ ਸੈਂਟਰ ਦੇ ਵਿੱਚ ਲੈ ਆਂਦਾ। ਸਾਰਿਆਂ ਨੂੰ ਪਤਾ ਸੀ ਕਿ parvez khatak ਨੂੰ ਤਾਂ ਹਟਾ ਕੇ ਕੇਂਦਰ ਦੇ ਵਿੱਚ ਲੈ ਕੇ ਆਂਦਾ ਕਿਉਂਕਿ parvez khatak ਸਾਹਿਬ ਆਪਣੇ ਹਿਸਾਬ ਨਾਲ ਸੂਬਾ ਚਲਾਉਂਦੇ ਸੀ, ਉਹ ਇਹਨਾਂ ਦੀ ਹਰੇਕ ਗੱਲ ਨੂੰ ਨਹੀਂ ਸੀ ਮੰਨਦੇ ਤੇ ਇਹ ਆਪਣੇ ਹਿਸਾਬ ਦੇ ਨਾਲ ਜਿਹੜੇ ਕੰਮ ਕਰਦੇ ਨਾ ਲੀਡਰ, ਇਹ ਵੱਡੇ ਲੀਡਰ ਉਹਨਾਂ ਨੂੰ ਪਸੰਦ ਹੀ ਨਹੀਂ ਕਰਦੇ। ਤੇ parvez khatak ਨੇ ਦੱਸਦੇ ਆ ਬਹੁਤ ਵਧੀਆ ਤਰੀਕੇ ਨਾਲ ਕੇਪੀ ਦਾ ਸੂਬਾ ਚਲਾਇਆ ਸੀ, ਉਹ 5 ਸਾਲ ਸੀ। ਅਦਰਵਾਈਜ਼ ਕੇਪੀ ਦਾ ਇਹ ਇਤਿਹਾਸ ਰਿਹਾ ਕਿ ਕਦੇ ਕਿਸੇ ਪਾਰਟੀ ਨੂੰ ਦੂਸਰੀ ਵਾਰ ਮੌਕਾ ਨਹੀਂ ਸੀ ਦਿੰਦੇ ਉਹ। ਪਰ parvez khatak ਦਾ ਕੰਮ ਸੀ ਕਿ ਉਹਨਾਂ ਨੇ ਦੁਬਾਰਾ ਜਿਹੜਾ ਇਮਰਾਨ ਖਾਨ ਸਾਹਿਬ ਦੀ ਪਾਰਟੀ ਨੂੰ ਮੌਕਾ ਦਿੱਤਾ। ਇਸ ਵਾਰ ਤਾਂ ਚਲੋ ਸਥਿਤੀਆਂ ਹੀ ਬਦਲ ਗਈਆਂ, ਇਸ ਵਾਰ ਤਾਂ ਕਹਿ ਲਓ ਕਿ ਪ੍ਰੋਟੈਸਟ ਵੋਟ ਹੋਇਆ ਇਮਰਾਨ ਖਾਨ ਸਾਹਿਬ ਦੇ ਹੱਕ ਦੇ ਵਿੱਚ, ਬਹੁਤ ਵੱਡੀ ਗਿਣਤੀ ਦੇ ਵਿੱਚ ਸਾਰੇ ਪਾਕਿਸਤਾਨ ਨੇ ਵੋਟ ਕੀਤਾ। ਸੋ ਇਹ ਜਿਹੜੇ ਵੱਡੇ ਲੀਡਰ ਆ ਨਾ, ਇਸ ਕਰਕੇ ਮੈਂ ਕਿਹਾ ਕਿ ਇਕੱਲੇ ਪ੍ਰਕਾਸ਼ ਸਿੰਘ ਬਾਦਲ ਦੀ ਨਹੀਂ, ਜੇ ਹੁਣ ਆਪਾਂ ਮੋਦੀ ਸਾਹਿਬ ਦੀ ਗੱਲ ਕਰੀਏ, ਫੜਨਵੀਸ ਸਾਹਿਬ ਦੀ ਮੈਂ ਤੁਹਾਡੇ ਨਾਲ ਗੱਲ ਸਾਂਝੀ ਕੀਤੀ ਸੀ ਕਿ ਕਿਸ ਤਰੀਕੇ ਨਾਲ ਮਹਾਰਾਸ਼ਟਰ ਦੇ ਮੁੱਖ ਮੰਤਰੀ ਰਹੇ, ਆਪਣੀ ਪਾਰਟੀ ਦੇ ਲੀਡਰ ਨੂੰ ਤੁਸੀਂ ਦੂਸਰੀ ਪਾਰਟੀ ਦੀ ਜਿਹੜੀ ਗੱਠਜੋੜ ਵਾਲੀ ਸਰਕਾਰ ਦੇ ਵਿੱਚ ਉਹਨੂੰ ਡਿਪਟੀ ਮੁੱਖ ਮੰਤਰੀ ਬਣਾਇਆ ਤੇ ਸਾਰਿਆਂ ਨੇ ਉਸ ਸਮੇਂ ਵੀ ਇਹ ਗੱਲਾਂ ਆਈਆਂ ਸੀ ਮੀਡੀਆ ਦੇ ਵਿੱਚ ਕਿ ਉਹ ਇਹਦੇ ਲਈ ਕੋਈ ਇੱਛੁਕ ਨਹੀਂ ਸੀ, ਉਹ ਚਾਹੁੰਦੇ ਨਹੀਂ ਸੀ, ਪਰ ਉਹਨਾਂ ਨੂੰ ਬਣਾਇਆ ਗਿਆ। ਇਹਦਾ ਮਤਲਬ ਇਹ ਸੀ ਕਿ ਉਹਨਾਂ ਨੂੰ ਦੱਸਿਆ ਗਿਆ ਕਿ ਤੁਹਾਨੂੰ ਸਾਡੇ ਹਿਸਾਬ ਨਾਲ ਚੱਲਣਾ ਪੈਣਾ। ਸ਼ਿਵਰਾਜ ਸਿੰਘ ਚੌਹਾਨ ਬਹੁਤ ਵੱਡੇ ਆਗੂ BJP ਦੇ, ਪ੍ਰਧਾਨ ਮੰਤਰੀ ਮੋਦੀ ਦੇ ਕੱਦ ਦੇ ਆਗੂ ਨੇ, ਜਿਸ ਤਰੀਕੇ ਨਾਲ ਉਹਨਾਂ ਨੇ ਐਮਪੀ ਦੇ ਵਿੱਚ ਆਪਣੀ ਸੱਤਾ ਜਿਹੜੀ ਆ ਕਾਇਮ ਰੱਖੀ ਆ ਤੇ ਜਿਹੜਾ ਉਹਨਾਂ ਨੂੰ ਇੱਕਦਮ ਉੱਥੋਂ ਹਟਾ ਦਿੱਤਾ ਗਿਆ ਤੇ ਹੁਣ ਲੋਕ ਸਭਾ ਦੇ ਵਿੱਚ ਉਹਨਾਂ ਨੂੰ ਵੀ ਕੇਂਦਰ ਦੇ ਵਿੱਚ ਲਿਜਾਇਆ ਜਾ ਰਿਹਾ। ਗਡਕਰੀ ਸਾਹਿਬ ਦੀ ਉਦਾਹਰਨ ਸਾਹਮਣੇ ਆ, ਰਾਜਨਾਥ ਸਾਹਿਬ ਵੀ ਬਹੁਤ ਘੱਟ ਬੋਲਦੇ ਨੇ ਇਹਨਾਂ ਦਿਨਾਂ ਦੇ ਵਿੱਚ, ਤੇ ਯੋਗੀ ਸਾਹਿਬ, ਹੁਣ ਯੋਗੀ ਸਾਹਿਬ ਨੂੰ ਇੱਕ ਤਾਂ ਜਿਹੜਾ ਜੀ ਇਹ ਬਹੁਤ ਕਈ ਵਾਰ ਇਸ ਤਰੀਕੇ ਨਾਲ ਹੋ ਜਾਂਦਾ, ਜਿਹੜੇ ਲੋਕਾਂ ਦਾ ਇੱਕ ਹੁੰਦਾ ਨਾ ਵੀ ਉਹਨਾਂ ਦਾ ਵੀ BJP ਦੇ ਹਰੇਕ ਚੀਜ਼ ਬਰਖਲਾਫ ਹੀ ਸੋਚਦੇ ਨੇ, ਕਈ ਵਾਰ ਇਸ ਤਰੀਕੇ ਨਾਲ ਹੋ ਜਾਂਦਾ। ਪਰ ਜਿੰਨੀਆਂ ਕੁ ਵੀ ਮੀਡੀਆ ਰਿਪੋਰਟਾਂ ਮੈਂ ਦੇਖੀਆਂ, ਉਹਦੇ ਵਿੱਚ ਹੋਰ ਬਹੁਤ ਸਾਰੀਆਂ ਚੀਜ਼ਾਂ ਯੋਗੀ ਸਾਹਿਬ ਦੇ ਖਿਲਾਫ ਜਾਂਦੀਆਂ ਹੋ ਸਕਦੀਆਂ, ਖਾਸ ਕਰਕੇ ਜਿਹੜਾ ਬਲਡੋਜ਼ਰ ਕਲਚਰ ਆ, ਉਹ ਬਿਲਕੁਲ ਨਹੀਂ ਹੋਣਾ ਚਾਹੀਦਾ, ਦੇਸ਼ ਦੇ ਕਾਨੂੰਨ ਦੀ ਮੁਖਾਲਫਤ ਕਰਦਾ ਬਹੁਤ ਖੁੱਲ੍ਹ ਕੇ ਇਸ ਤਰੀਕੇ ਦੀ ਗੱਲ ਜਿਹੜੀ ਆ। ਪਰ ਦੱਸਦੇ ਆ ਕਿ ਯੋਗੀ ਸਾਹਿਬ ਨੇ ਯੂਪੀ ਦੇ ਵਿੱਚ ਆ ਕੇ ਜਿਹੜੀ ਕਾਨੂੰਨ ਵਿਵਸਥਾ ਉਹਨੂੰ ਬਿਹਤਰ ਕੀਤਾ ਆ। ਇਸੇ ਜਿਹੜਾ ਚੱਲਦੇ ਆ ਉਹਨਾਂ ਨੂੰ ਦੁਬਾਰਾ ਮੌਕਾ ਵੀ ਮਿਲਿਆ ਸੀ। ਇਸੇ ਹੀ ਕਰਕੇ ਕਿਤੇ ਨਾ ਕਿਤੇ ਦਿੱਲੀ ਦੀ ਲੀਡਰਸ਼ਿਪ ਨੂੰ ਡਰ ਵੀ ਲੱਗ ਰਿਹਾ। ਹੁਣ ਇਹ ਦੁਬਾਰਾ ਫਿਰ ਮੋਦੀ ਯੋਗੀ ਵਾਲਾ ਮਸਲਾ ਮੈਂ ਤਾਂ ਲੈ ਕੇ ਆਇਆ ਕਿਉਂਕਿ ਇੱਕ ਤਾਂ ਜਿਹੜਾ ਪਹਿਲਾਂ ਦੱਸਿਆ ਗਿਆ ਕਿ ਬਾਕੀ ਸਾਰੇ ਮੁਲਕ ਦੇ ਵਾਂਗ ਜਿਹੜਾ ਯੂਪੀ ਦੇ ਵਿੱਚ ਵੀ ਮੋਦੀ ਕੀ ਗਾਰੰਟੀ ਦੇ ਜਿਹੜੇ ਬੋਰਡ ਲੱਗੇ ਸੀਗੇ ਤੇ ਉਹ ਜਿਹੜਾ ਜਲਦੀ ਹੀ ਉਹਨਾਂ ਦੇ ਵਿੱਚ ਬਦਲਾਅ ਆ ਗਿਆ ਤੇ ਯੂਪੀ ਦੇ ਵਿੱਚ ਉਹ ਮੋਦੀ ਸਾਹਿਬ ਦੇ ਨਾਲ ਨਾਲ ਯੋਗੀ ਸਾਹਿਬ ਦੀ ਫੋਟੋ ਵੀ ਆ ਗਈ। ਅਦਰਵਾਈਜ਼ ਕਿਸੇ ਮੋਸਟਲੀ ਜਗ੍ਹਾ ਤੇ ਦੱਸਦੇ ਆ ਕਿ ਲੋਕ ਸਭਾ ਉਮੀਦਵਾਰਾਂ ਦੇ ਚਿਹਰਾ ਵੀ ਹੈ ਨਹੀਂ ਜ਼ਿਆਦਾ, ਜਿਹੜਾ ਸਿਰਫ ਮੋਦੀ ਸਾਹਿਬ ਦੀ ਗਾਰੰਟੀ ਤੇ ਉਹਨਾਂ ਦੀ ਫੋਟੋ ਲੱਗੀ ਆ। ਸੋ ਹੁਣ ਯੋਗੀ ਸਾਹਿਬ ਦਾ ਇੱਕ ਤਾਂ ਉਹਨਾਂ ਬੋਰਡਸ ਤੇ ਚਿਹਰਾ ਆ ਗਿਆ, ਹੁਣ ਦੁਬਾਰਾ ਜਿਹੜਾ ਮੋਦੀ ਸਾਹਿਬ ਜ਼ਿਕਰ ਵੀ ਕਰਨ ਲੱਗ ਪਏ ਨੇ ਯੋਗੀ ਸਾਹਿਬ ਦਾ ਬਾਰ-ਬਾਰ ਕਈ ਜਗ੍ਹਾ ਤੇ। ਕੱਲ ਵੀ ਜਦੋਂ ਉਹਨਾਂ ਨੇ ਨਾਮਾਂਕਨ ਭਰਿਆ, ਉੱਥੇ ਵੀ ਉਹ ਨਾਲ ਉਹਨਾਂ ਦੇ ਜਿਹੜਾ ਉਹ ਪਹਿਲਾਂ ਰੋਡ ਸ਼ੋਅ ਦੇ ਵਿੱਚ ਵੀ ਸੀਗੇ। ਸੋ ਕਿਤੇ ਨਾ ਕਿਤੇ ਇਹ ਵੀ ਲੱਗ ਰਿਹਾ ਕਿ ਮੋਦੀ ਸਾਹਿਬ ਨੂੰ ਇਹ ਵੀ ਪਤਾ ਕਿ ਜੇਕਰ ਯੋਗੀ ਸਾਹਿਬ ਸਾਡੇ ਨਾਲ ਨਾ ਹੋਏ ਤਾਂ ਸਾਡੀ ਜਿਹੜੀ ਨਈਆ ਉਹ ਪਾਰ ਨਹੀਂ ਲੱਗਣੀ। ਤੇ ਨਾਲ ਦੀ ਨਾਲ ਕੱਲ ਇੱਕ ਬ੍ਰਿਜ ਭੂਸ਼ਣ ਸ਼ਰਨ ਸਿੰਘ ਨੇ, ਕਾਫੀ ਜ਼ਿਆਦਾ ਇਨਫੇਮਸ ਨੇ, ਆਹ ਜਿਹੜਾ ਪਹਿਲਵਾਨਾਂ ਵਾਲਾ ਪ੍ਰੋਟੈਸਟ ਹੋਇਆ ਸੀਗਾ ਉਹਦੇ ਚੱਲਦਿਆਂ, ਸੋ ਇਹਨਾਂ ਨੇ ਕਿਹਾ ਕਿ ਮੈਂ ਤਾਂ ਬਲਡੋਜ਼ਰ ਕਲਚਰ ਦੀ ਮੁਖਾਲਫਤ ਕਰਦਾ ਰਿਹਾ। ਤਾਂ ਕਿਤੇ ਨਾ ਕਿਤੇ ਮੰਨਿਆ ਜਾਂਦਾ ਕਿ ਜਿਹੜੇ ਬ੍ਰਿਜ ਭੂਸ਼ਣ ਸ਼ਰਨ ਸਿੰਘ ਨੇ, ਇਹਨਾਂ ਨੂੰ ਦਿੱਲੀ ਦੀ ਕਾਫੀ ਥਾਪੜਾ ਇਹਨਾਂ ਦਾ, ਆਬਵੀਅਸਲੀ ਏਡੇ ਵੱਡੇ ਆਰੋਪਾਂ ਤੋਂ ਬਾਅਦ ਤਾਂ ਹੀ ਹਜੇ ਤੱਕ ਜਿਹੜਾ ਬਣੇ ਹੋਏ ਨੇ ਇਹ। ਤੇ ਜਦੋਂ ਇਹਨਾਂ ਨੇ ਇਸ ਤਰੀਕੇ ਦੀ ਗੱਲ ਕੀਤੀ ਤਾਂ ਫਿਰ ਇਸ ਨੂੰ ਇਸ ਜ਼ਾਵੀਏ ਦੇ ਵਿੱਚ ਦੇਖਿਆ ਗਿਆ ਕਿ ਕਿਤੇ ਦਿੱਲੀ ਵਾਲੀ ਸੱਤਾ ਯੋਗੀ ਸਾਹਿਬ ਨੂੰ ਕੋਈ ਸੰਦੇਸ਼ ਤਾਂ ਨਹੀਂ ਦੇ ਰਹੀ। ਸੋ ਜੇ ਇਸ ਤਰੀਕੇ ਨਾਲ ਉਧਰੋਂ ਜਿਹੜਾ ਦਿੱਲੀ ਵਾਲੀ ਸੱਤਾ, ਜਿਵੇਂ ਆਪਾਂ ਬਾਕੀ ਮੁੱਖ ਮੰਤਰੀਆਂ ਦੀ ਗੱਲ ਕੀਤੀ ਆ, ਤਾਂ ਜ਼ਾਹਰ ਜਿਹੀ ਗੱਲ ਹੈ ਕਿ ਉਹਨਾਂ ਨੂੰ ਕਿਤੇ ਨਾ ਕਿਤੇ ਇਹਨਾਂ ਤੋਂ ਖਤਰਾ ਤਾਂ ਪੈਦਾ ਹੋ ਰਿਹਾ, ਜਾਂ ਉਹਨੂੰ ਜਿਹੜੀ BJP ਦੀ ਮੇਨ ਲੀਡਰਸ਼ਿਪ ਹੈ ਜਾਂ ਜਿਹੜੀ ਇਹ ਗੁਜਰਾਤ ਲੌਬੀ ਆ ਇਹਨੂੰ ਕਹਿ ਲਓ। ਤੇ ਇਸੇ ਕਰਕੇ ਮੈਂ ਪਿਛਲੀ ਵਾਰ ਵੀ ਇਹ ਕਿਹਾ ਸੀਗਾ ਕਿ ਜੇਕਰ BJP ਇਸ ਵਾਰ ਆਪਣਾ ਤੈਅ ਟਾਰਗੇਟ ਪੂਰਾ ਨਹੀਂ ਕਰ ਪਾਉਂਦੀ, ਹਾਲਾਂਕਿ ਜਿਹੜੇ ਕੇਂਦਰ ਦੇ ਵਿੱਚ ਮੀਡੀਆ ਬੈਠਾ ਉਹਨਾਂ ਦਾ ਤਾਂ ਇਹ ਕਹਿਣਾ ਕਿ BJP ਨੇ ਜਿਹੜਾ ਮੋਰ ਔਰ ਲੈਸ ਥੋੜਾ ਬਾਲਾ ਇੱਧਰ ਉੱਧਰ ਹੋ ਸਕਦਾ, ਅਦਰਵਾਈਜ਼ ਉਹਨਾਂ ਨੇ ਜਿੱਤ ਜਾਣਾ। ਦੂਸਰੇ ਪਾਸਿਓਂ ਕਿਹਾ ਜਾ ਰਿਹਾ ਕਿ ਨਹੀਂ, ਸਥਿਤੀਆਂ ਬਹੁਤ ਜ਼ਿਆਦਾ ਉਲਟ ਨੇ। ਯੋਗਿੰਦਰ ਯਾਦਵ ਵਰਗਿਆਂ ਦਾ ਤਾਂ ਇਹ ਦਾਅਵਾ ਕਿ 272 ਵੀ ਨਹੀਂ ਆ ਰਹੀਆਂ ਇਹਨਾਂ ਨੂੰ। ਪਰ ਜੇਕਰ ਮੈਂ ਇਹ ਕਿਹਾ ਸੀ ਕਿ ਆਪੋਜੀਸ਼ਨ ਦੀ ਤਾਂ ਹਾਲਾਤ ਜਿੰਨੀ ਕੁ ਬਿਹਤਰ ਹੋਈ ਆ ਉਹ ਆਪਾਂ ਨੂੰ ਪਤਾ ਹੀ ਆ, ਪਰ ਕਿਤੇ ਨਾ ਕਿਤੇ ਜੇਕਰ ਇਹ ਇੱਥੇ ਕੁਝ ਹਾਰ ਹੁੰਦੀ ਆ BJP ਦੀ ਤਾਂ ਉਹਦੀ ਇੱਕ ਵਜ੍ਹਾ ਇਨਫਾਈਟਿੰਗ ਵੀ ਹੋ ਸਕਦੀ ਆ, ਜਾਂ ਕਿਤੇ ਨਾ ਕਿਤੇ RSS ਨੂੰ ਵੀ ਇਹ ਨਜ਼ਰ ਆ ਰਿਹਾ ਕਿ ਆਰਗੇਨਾਈਜੇਸ਼ਨ ਤੋਂ ਹਟ ਕੇ ਇੱਕੋ ਹੀ ਚਿਹਰਾ ਆ, ਇੱਕ ਦੋ ਚਿਹਰੇ ਆ ਜਿਹੜੇ ਵੱਡੇ ਹੋ ਰਹੇ ਨੇ ਤੇ ਉਹਨਾਂ ਤੋਂ ਇਲਾਵਾ ਹੇਠਾਂ ਕਿਸੇ ਨੂੰ ਵੀ ਕੁਝ ਵੀ ਮੌਕਾ ਨਹੀਂ ਮਿਲ ਰਿਹਾ। ਸੋ ਖੈਰ, ਇਹਦੇ ਨਾਲ ਨਾਲ ਆਪਾਂ ਆਈਏ ਜੀ ਜਿਹੜੀ ਆ ਪੰਜਾਬ ਦੀ ਗੱਲ ਕਰੀਏ। ਇੱਕ ਤਾਂ ਕਮਾਲ ਦੀ ਗੱਲ ਇਹ ਹੋਈ ਆ ਕਿ ਸ਼੍ਰੋਮਣੀ akali dal ਨੇ ਚੰਡੀਗੜ੍ਹ ਦੇ ਵਿੱਚ ਆਪਣਾ ਉਮੀਦਵਾਰ ਨਹੀਂ ਦਿੱਤਾ। ਸੋ ਇਹ ਕੀ ਹੁਣ ਚੰਡੀਗੜ੍ਹ ਤੋਂ ਬਿਲਕੁਲ ਹੀ ਆਪਣਾ ਇਹ ਪਾਸਾ ਵੱਟ ਰਹੇ ਨੇ। ਪਹਿਲਾਂ ਜਿਹੜਾ ਜਿਸ akali dal ਨੇ ਚੰਡੀਗੜ੍ਹ ਦੇ ਲਈ ਜਿਹੜੇ ਆ ਮੋਰਚੇ ਲਾਉਂਦਾ ਰਿਹਾ, ਉਹਦੇ ਵੱਲੋਂ ਲੋਕ ਸਭਾ ਚੋਣਾਂ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਆਪਣਾ ਉਮੀਦਵਾਰ ਵੀ ਨਾ ਦੇਣਾ, ਇਹ ਬੜੀ ਜਿਹੜੀ ਆ ਸੋਚਣ ਵਾਲੀ ਗੱਲ ਹੈ। ਇਹਨੂੰ ਪਹਿਲਾਂ ਜਿਹੜਾ ਇਹਨਾਂ ਦਾ ਇੱਕ ਉਮੀਦਵਾਰ ਸੀਗਾ ਜਿਹੜਾ ਐਲਾਨਿਆ ਹੋਇਆ ਸੀਗਾ, ਉਹ ਆਮ ਆਦਮੀ ਪਾਰਟੀ ਦੇ ਵਿੱਚ ਚਲੇ ਗਿਆ, ਕੁਝ ਕੁ ਆਰੋਪ ਲਗਾ ਕੇ ਆਮ akali dal ਦੇ ਉੱਤੇ ਕਿ ਮੇਰਾ ਤਾਂ ਇਹਨਾਂ ਨੇ ਸਾਥ ਨਹੀਂ ਦਿੱਤਾ ਜਾਂ ਮੈਂ ਕਿਹਾ ਸੀ ਕਿ ਮੇਰੇ ਕੋਲ ਮੈਨੂੰ ਖਰਚੇ ਪਾਣੀ ਲਈ ਮੈਨੂੰ ਪਾਰਟੀ ਦਾ ਸਮਰਥਨ ਨਹੀਂ ਮਿਲਿਆ। ਉਹਦਾ ਵੀ ਕੋਈ ਖਾਸ ਜਵਾਬ ਨਹੀਂ ਆਇਆ। ਇੱਕ ਹੋਰ ਜਿਹੜੇ ਆ ਇਹਨਾਂ ਦੇ ਆਗੂ ਸੀਗੇ, ਉਹਨਾਂ ਦੇ ਨਾਲ ਵੀ ਜਿਹੜਾ ਕੋਈ akali dal ਦੇ ਵੱਲੋਂ ਉਹਨਾਂ ਨੂੰ ਬਾਹਰ ਕਰ ਦਿੱਤਾ ਗਿਆ। ਸੋ ਉਸ ਤੋਂ ਬਾਅਦ ਚੰਡੀਗੜ੍ਹ ਦੇ ਵਿੱਚ ਕੋਈ ਵੀ ਜਿਹੜਾ ਉਮੀਦਵਾਰ ਨਹੀਂ ਦਿੱਤਾ ਗਿਆ ਸ਼੍ਰੋਮਣੀ akali dal ਦੇ ਵੱਲੋਂ। ਇਹਦਾ ਕੀ ਆਰਗੂਮੈਂਟ ਉਹ ਪੇਸ਼ ਕਰਦੇ ਨੇ, ਇਹ ਜਿਹੜਾ ਵੇਖਣ ਵਾਲਾ ਰਹੇਗਾ। ਸੋ sikandar singh maluka ਨੇ ਜਿਹੜੀ ਇੱਕ ਇੰਟਰਵਿਊ ਕੀਤੀ ਹੈ ਜੀ, ਕਾਫੀ ਦਿਨਾਂ ਬਾਅਦ ਉਹ ਸਾਹਮਣੇ ਆਏ ਨੇ। ਇੱਕ ਤਾਂ ਉਹਨਾਂ ਨੇ ਕਿਹਾ ਕਿ ਉਹ ਸ਼੍ਰੋਮਣੀ akali dal ਦੇ ਵਿੱਚ ਹੀ ਨੇ ਤੇ ਦੂਸਰਾ ਉਹਨਾਂ ਨੇ ਇਹ ਕਿਹਾ ਕਿ ਮੈਂ ਹੁਣ ਕਿੱਥੇ ਜਾ ਕੇ ਕਿਵੇਂ ਪ੍ਰਚਾਰ ਕਰ ਸਕਦਾ, ਇੱਕ ਪਾਸੇ ਮੇਰਾ ਪਰਿਵਾਰ ਜਿਹੜਾ ਉਹ ਖੜਾ, ਦੂਸਰੇ ਪਾਸੇ ਆਬਵੀਅਸਲੀ ਮੇਰੀ ਪਾਰਟੀ ਆ। ਤੇ ਉਹਨਾਂ ਨੇ ਕਿਹਾ ਕਿ ਮੈਨੂੰ ਤੁਸੀਂ ਜਦੋਂ ਉਹਨਾਂ ਨੂੰ ਕਿਹਾ ਕਿ ਤੁਸੀਂ BJP ਦੇ ਵਿੱਚ ਜਾ ਰਹੇ ਹੋ, ਉਹਨਾਂ ਨੇ ਕਿਹਾ ਕਿ ਤੁਸੀਂ ਮੈਨੂੰ ਧੱਕੇ ਨਾਲ ਹੀ BJP ਦੇ ਵਿੱਚ ਘੱਲੀ ਜਾਂਦੇ ਹੋ, ਮੈਂ ਸ਼੍ਰੋਮਣੀ akali dal ਦੇ ਵਿੱਚ ਹੀ ਆ। ਤੇ ਬਾਕੀ ਉਹਨਾਂ ਨੇ ਕਈ ਅਹਿਮ ਗੱਲਾਂ ਕੀਤੀਆਂ। ਉਹਨਾਂ ਨੇ ਕਿਹਾ ਕਿ ਜਦੋਂ ਪਿਛਲੀ ਵਾਰ ਵਿਧਾਨ ਸਭਾ ਚੋਣਾਂ ਸੀਗੀਆਂ, ਉਹਨਾਂ ਦਿਨਾਂ ਦੀ ਜਿਹੜੀ ਉਦੋਂ ਸਾਨੂੰ 2 ਟਿਕਟਾਂ ਨਹੀਂ ਦਿੱਤੀਆਂ, ਬਲਕਿ ਬਾਕੀ ਲੀਡਰਾਂ ਦੇ ਪਰਿਵਾਰਾਂ ਦੇ ਵਿੱਚ 2-2 ਟਿਕਟਾਂ ਗਈਆਂ ਨੇ। ਪਰ ਇੱਕ ਤਾਂ ਉੱਥੇ ਸਾਡਾ ਪਰਿਵਾਰ ਜਿਹੜਾ ਥੋੜ੍ਹਾ ਜਿਹਾ ਇਹਨਾਂ ਦੇ ਨਾਲ ਇਹਨਾਂ ਤੋਂ ਕਹਿ ਲਓ ਕਿ ਸ਼੍ਰੋਮਣੀ akali dal ਤੋਂ ਪਰੇ ਹੋਇਆ। ਬਾਕੀ ਕਈ ਵਾਰ ਜਿਹੜਾ ਲੀਡਰ ਪਹਿਲਾਂ, ਕਿਉਂਕਿ ਉਹਨਾਂ ਨੇ ਜਦੋਂ ਸ਼ੁਰੂਆਤ ਕੀਤੀ ਨਾ, ਜਦੋਂ ਕਈ ਵਾਰ ਮੈਂ ਇਹ ਕਹਿਣ ਲੱਗਾ ਸੀ ਕਿ ਐਕਚੁਅਲੀ ਕਈ ਵਾਰ ਲੀਡਰ ਜਿਹੜੇ ਇੱਦਾਂ ਦੀ ਗੱਲ ਕਰਦੇ ਨੇ ਵੀ ਉਹਦਾ ਕੀ ਮਤਲਬ ਕੱਢੇ ਕੋਈ। ਹੁਣ ਪਹਿਲਾਂ ਸ਼ੁਰੂਆਤ ਦੇ ਵਿੱਚ ਤਾਂ ਜਿਹੜਾ ਮਲੂਕਾ ਸਾਹਿਬ ਨੇ ਖੁਦ ਮੰਨਿਆ ਕਿ ਪਾਰਟੀਆਂ ਚੇਂਜ ਨਹੀਂ ਹੋਣੀਆਂ ਚਾਹੀਦੀਆਂ, ਪਰ ਫਿਰ ਉਹਨਾਂ ਨੇ ਆਪ ਵੀ ਇਹ ਵੀ ਮੰਨਿਆ ਕਿ ਮੇਰਾ ਬੇਟਾ ਵੀ ਜਿਹੜਾ ਉਹ ਸ਼੍ਰੋਮਣੀ akali dal ਦੇ ਲਈ ਕਾਫੀ ਕੰਮ ਕਰਦਾ ਰਿਹਾ ਸੀ। That means ਕਿ ਉਹ ਪੂਰਾ ਪਰਿਵਾਰ ਸ਼੍ਰੋਮਣੀ akali dal ਦੇ ਵਿੱਚ ਸੀਗਾ ਤੇ ਉਹ ਵੀ ਹੁਣ ਛੱਡ ਕੇ ਜਦੋਂ BJP ਦੇ ਵਿੱਚ ਗਏ ਨੇ ਤੇ ਪਹਿਲਾਂ ਉਹ ਖੁਦ ਕਹਿੰਦੇ ਨੇ ਕਿ ਲੋਕਾਂ ਨੂੰ ਪਾਰਟੀਆਂ ਨਹੀਂ ਚੇਂਜ ਕਰਨੀਆਂ ਚਾਹੀਦੀਆਂ। ਸੋ ਇੱਕ ਗੱਲ ਤਾਂ ਤਕਰੀਬਨ ਕਲੀਅਰ ਹੈ ਕਿ ਇੰਨੀ ਜਲਦੀ ਤਾਂ ਉਹ ਸ਼੍ਰੋਮਣੀ akali dal ਨਹੀਂ ਛੱਡਣ ਜਾ ਰਿਹਾ। ਇਹਦੀ ਇੱਕ ਬਹੁਤ ਵੱਡੀ ਵਜ੍ਹਾ ਇਹ ਵੀ ਆ ਕਿ ਚਾਹੇ ਢੀਂਡਸਾ ਪਰਿਵਾਰ ਹੋਵੇ, ਚਾਹੇ ਮਲੂਕਾ ਪਰਿਵਾਰ ਹੋਵੇ ਜਾਂ ਬਾਕੀ ਵੀ ਬਹੁਤ ਸਾਰੇ ਜਿਹੜੇ ਵੱਡੇ akali dal ਦੇ ਲੀਡਰ ਨੇ, ਉਹ ਹੁਣ ਇਹਨਾਂ ਚੋਣਾਂ ਤੋਂ ਬਾਅਦ ਦੇਖਣਗੇ ਕਿ ਉਹਨਾਂ ਨੇ ਕੀ ਫੈਸਲਾ ਕਰਨਾ। ਹਾਲਾਂਕਿ ਤੁਹਾਨੂੰ ਪਤਾ ਕਿਤੇ ਨਾ ਇਹ ਅੱਛਾ ਮਲੂਕਾ ਸਾਹਿਬ ਉਹਨਾਂ ਦੇ ਵਿੱਚੋਂ ਸੀ ਜਿਹੜੇ ਇਹ ਕਹਿੰਦੇ ਸੀ ਕਿ ਜਿਹੜਾ akali dal ਦਾ ਪ੍ਰਧਾਨ ਆ ਜਾਂ ਜਿਹੜੀ ਪ੍ਰਧਾਨਗੀ ਆ, ਲੀਡਰਸ਼ਿਪ ਹੈ, ਇਹ ਬਾਦਲ ਪਰਿਵਾਰ ਕੋਲ ਹੀ ਰਹਿਣੀ ਚਾਹੀਦੀ ਆ। ਸੋ ਖੈਰ ਇਹਨਾਂ ਨੇ ਹੁਣ ਕਿਹਾ ਵੀ ਆ ਮਲੂਕਾ ਸਾਹਿਬ ਨੇ ਕਿ ਜੇਕਰ ਸਾਡਾ ਵੋਟ ਪਰਸੈਂਟ BJP ਤੋਂ ਵੀ ਹੇਠਾਂ ਰਿਹਾ, ਇਹਨਾਂ ਨੇ ਕਿਹਾ ਕਿ ਮੈਂ ਬਹੁਤ ਇਸ ਗੱਲ ਦੇ ਹੱਕ ਦੇ ਵਿੱਚ ਸੀਗਾ ਕਿ BJP ਦੇ ਨਾਲ ਸਾਡਾ ਗੱਠਜੋੜ ਹੋਣਾ ਚਾਹੀਦਾ। ਕਿ ਜੇਕਰ ਹੁਣ ਇਹਨਾਂ ਨੇ ਕਿਹਾ ਕਿ ਜੇਕਰ ਹੁਣ ਤਾਂ BJP ਸਾਰੇ ਪੰਜਾਬ ਦੇ ਵਿੱਚ ਵਲ ਗਈ ਆ ਤੇ ਜੇਕਰ ਉਹਨਾਂ ਦਾ ਵੋਟ ਪਰਸੈਂਟ ਸਾਡੇ ਤੋਂ ਵੱਧ ਗਿਆ, ਭਾਵ ਸ਼੍ਰੋਮਣੀ akali dal ਤੋਂ ਵੱਧ ਗਿਆ, ਤੇ ਫਿਰ ਅਸੀਂ ਕੀ ਕਰਾਂਗੇ। ਸੋ ਆਬਵੀਅਸਲੀ ਕਿਤੇ ਨਾ ਕਿਤੇ ਇਹਨਾਂ ਲੀਡਰਸ ਨੂੰ ਇਹ ਗੱਲ ਤਾਂ ਹੈਗੀ ਆ ਕਿ ਜੇਕਰ ਬਾਅਦ ਵਿੱਚ ਅਸੀਂ ਕੀ ਕਰਨਾ, ਸ਼ਾਇਦ ਇਸੇ ਚੀਜ਼ ਨੂੰ ਲੈ ਕੇ ਮਲੂਕਾ ਸਾਹਿਬ ਵੀ ਬੈਠੇ ਹੋਣ ਕਿ ਬਾਅਦ ਚ ਦੇਖਦੇ ਹਾਂ ਵੋਟਾਂ ਤੋਂ ਬਾਅਦ ਕੀ ਬਣਦਾ। ਪਰ ਇੱਕ ਗੱਲ ਇਹਨਾਂ ਨੇ ਸਪਸ਼ਟ ਕਰਤੀ ਹੈ, ਇਹਨਾਂ ਨੇ ਕਿਹਾ ਕਿ ਮੈਂ ਜਿਹੜਾ ਨਹੀਂ ਕਿਸੇ ਵੀ ਚੋਣ ਪ੍ਰਚਾਰ ਦੇ ਵਿੱਚ ਜਾ ਰਿਹਾ ਤੇ ਆਬਵੀਅਸਲੀ ਇਹਨਾਂ ਨੇ ਕਿਹਾ ਮੇਰਾ ਬੇਟਾ ਆ, ਮੇਰੀ ਜਿਹੜੀ ਆ ਨੂੰਹ ਹੈ, ਤੇ ਉਹ ਜੇਕਰ ਇਹਨਾਂ ਨੇ ਕਿਹਾ ਕਿ ਮੈਂ ਕਿਹਾ ਵੀ ਸੀ ਸ਼੍ਰੋਮਣੀ akali dal ਨੂੰ ਕਿ ਮੇਰਾ ਪਰਿਵਾਰ ਜਿਹੜਾ, ਮੇਰਾ ਬੇਟਾ ਤੇ ਮੇਰੀ ਡਾਟਰ ਇਨ ਲਾਅ ਨਾਰਾਜ਼ ਨੇ, ਉਹਨਾਂ ਨੂੰ ਆ ਕੇ ਮਨਾਓ। ਕਿਸੇ ਨੇ ਖਾਸ ਜਿਹੜਾ ਕੋਈ ਤਰੱਦਦ ਨਹੀਂ ਕੀਤਾ, ਉਹਨਾਂ ਨੂੰ ਨਹੀਂ ਮਨਾਇਆ ਗਿਆ। ਸੋ ਖੈਰ, ਇਹਨਾਂ ਮਸਲਿਆਂ ਤੇ ਲਗਾਤਾਰ ਤੁਹਾਡੇ ਨਾਲ ਜੁੜੇ ਰਵਾਂਗੇ ਜੀ। ਜੇਕਰ YouTube ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਜੇਕਰ ਦੇਖ ਰਹੇ ਹੋ TikTok ਤੇ ਤਾਂ ਫੋਲੋ ਜ਼ਰੂਰ ਕਰ ਲੈਣਾ। ਬਹੁਤ ਬਹੁਤ ਧੰਨਵਾਦ।